ਨਹੀਂ, ਮੈਂ ਮੈਂ ਸਿੱਧੀ ਗੱਲ ਕਹਿਤੀ ਜੀ ਕਿ ਉਹ ਜਥੇਦਾਰ ਨੂੰ ਹੱਕ ਹੀ ਨਹੀਂ ਹੈ, ਜਿਹੜਾ ਕੌਮ 'ਚ ਪ੍ਰਵਾਨ ਹੀ ਨਹੀਂ, ਉਹ ਕਿਸੇ ਨੂੰ ਮਾਫ ਕਰੇ, ਕਿਸੇ ਨੂੰ ਸਨਮਾਨ ਕਰੇ, ਉਹਦਾ ਅਧਿਕਾਰ ਖੇਤਰ ਹੀ ਨਹੀਂ ਹੈ। ਜਿਹੜਾ ਜਥੇਦਾਰ ਸਰਪਰ ਸਰਪ੍ਰਵਾਨਿਤ ਹੋਊਗਾ, ਉਹ ਜਿਹੜਾ ਮਰਜ਼ੀ ਫੈਸਲਾ ਲਵੇ ਔਰ ਉਹਦਾ ਫੈਸਲਾ
ਜਿਹੜਾ
ਪਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੀਆਂ
ਕੌਮ ਪ੍ਰਵਾਨ ਕਰੇਗੀ।
ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹਦੀ ਗੱਲ ਕਰ ਰਹੇ, ਜਿਹੜਾ ਢੱਡਰੀਆਂ ਵਾਲੇ ਨੇ ਉਧਰ ਬਿਆਨ ਦਿੱਤਾ ਕਿ ਮੈਂ
ਟਕਸਾਲਾਂ,
ਕਿ ਤੁਸੀਂ ਵੀ ਆ ਕੇ ਮਾਫੀ ਤੁਸੀਂ
ਤਾਂ ਆ ਕੇ ਮਾਫੀ ਮੰਗ ਲਈ, ਤੁਹਾਡਾ ਨਾਂ ਲੈ ਕੇ ਕਿਹਾ, ਉਹ ਵੀ ਆ ਕੇ।
ਮੇਰੀ ਇੱਕ ਬੇਨਤੀ, ਮੇਰੀ ਬੇਨਤੀ ਇਹ ਹੈ ਕਿ ਜਦੋਂ ਪਹਿਲੀ ਗੱਲ ਤਾਂ ਇਹ ਹੈ, ਮੈਂ ਉਸ ਮਸਲੇ ਦਾ ਖੁਦ ਹੀ ਵਿਰੋਧ ਕਰ ਰਿਹਾ ਕਿ ਜਥੇਦਾਰ ਨੂੰ ਕੋਈ ਹੱਕ ਨਹੀਂ ਹੈ। ਦੂਜੀ ਗੱਲ, ਮੈਂ ਹਮੇਸ਼ਾ ਮਰਜ਼ਾਦਾ ਦੇ ਉੱਤੇ, ਸਿੱਖ ਪਰੰਪਰਾਵਾਂ ਦੇ ਉੱਤੇ ਹਮੇਸ਼ਾ ਆਵਾਜ਼ ਉਠਾਈ ਹੈ। ਇਸ ਕਰਕੇ ਮੈਂ ਕੋਈ ਗੁਨਾਹ ਨਹੀਂ ਕੀਤਾ ਹੋਇਆ ਕਿ ਮੈਨੂੰ ਕੋਈ ਬੰਦਾ ਕਹੇ ਆ ਕੇ ਵੀ ਤੂੰ ਇੱਥੇ ਅਕਾਲ ਤਖਤ ਸਾਹਿਬ 'ਤੇ ਆ ਫਲਾਨਾ ਕਰ। ਅਸੀਂ ਤਾਂ ਸਿੱਖ ਪਰੰਪਰਾਵਾਂ ਦੇ, ਧਾਰਮਿਕ ਮਰਜ਼ਾਦਾ ਦੇ, ਸਿੱਖ ਸਿਧਾਂਤਾਂ ਦਾ ਪਹਿਰਾ ਦੇਣ ਵਾਲੇ, ਹੋਕਾ ਦੇਣ ਵਾਲੇ ਗੁਰੂ ਘਰ ਦੇ ਨਿਮਾਣੇ ਸੇਵਕ ਹਾਂ। ਇਸ ਕਰਕੇ ਸਾਨੂੰ ਉਹਦੇ ਬਰਾਬਰ ਜਾਂ ਉਹ ਬੰਦੇ ਕੋਈ ਕਹਿਣ ਅਸੀਂ ਉਹਦੇ ਬਰਾਬਰ ਸਾਨੂੰ ਨਹੀਂ ਖੜ੍ਹਾ ਕੀਤਾ ਜਾ ਸਕਦਾ।
ਪਰ ਜਿਹੜੀ ਇੱਕ ਹੋਰ ਗੱਲ ਕਹੀ ਗਈ ਕਿ ਸਾਰੀਆਂ ਟਕਸਾਲਾਂ ਵੀ ਇਕਜੁੱਟ ਹੋ ਕੇ ਪੰਥ ਦੇ ਵਿੱਚ ਜਿਸ ਤਰ੍ਹਾਂ ਧਰਮ ਪਰਿਵਰਤਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਉਹਨੂੰ ਰੋਕਣ ਦੇ ਲਈ ਇਕੱਠੇ ਹੋ ਕੇ ਕੰਮ ਕਰਨ।
ਨਹੀਂ, ਅਸੀਂ ਤਾਂ ਬੜੇ ਚਿਰ ਤੋਂ ਕਰ ਰਹੇ ਹਾਂ, ਇਹ ਅੱਜ ਤੋਂ ਥੋੜ੍ਹਾ ਹੋ ਰਿਹਾ। ਦਮਦਮੀ ਟਕਸਾਲ ਤਾਂ ਦਹਾਕਿਆਂ ਤੋਂ ਲੱਗੀ ਹੋਈ ਹੈ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ ਔਰ ਅੱਜ ਵੀ ਹੋ ਰਹੀ ਹੈ। ਗੁਰਮਤਿ ਦੇ ਪ੍ਰਚਾਰ ਦੀਆਂ, ਅੰਮ੍ਰਿਤ ਸੰਚਾਰ ਦੇ ਪ੍ਰਵਾਹ ਅਤੇ ਲੜੀਆਂ ਚੱਲ ਰਹੀਆਂ। ਇਕੱਠੇ ਤਾਂ ਤਾਂ ਹੀ ਹੋਣਗੇ ਨਾ ਜੇ ਸ਼੍ਰੋਮਣੀ ਕਮੇਟੀ ਕਿਸੇ ਨੂੰ ਇਕੱਠੇ ਕਰਨ ਦਾ ਯਤਨ ਕਰੂਗੀ। ਸ਼੍ਰੋਮਣੀ ਕਮੇਟੀ ਨੇ ਤਾਂ ਸਾਰਾ ਖਿਲਾਰਾ ਪਾਤਾ, ਸਾਰੇ ਪੰਥ ਦੇ ਵਿੱਚ ਇਹ ਬਹੁਤ ਵੱਡੀ ਦੁਵਿਧਾ ਪੈਦਾ ਕਰਤੀ ਹੈ।
ਬਾਬਾ ਜੀ, ਦਮਦਮੀ ਟਕਸਾਲ ਦਾ ਐਸਜੀਪੀਸੀ ਦੇ ਨਾਲ ਜਦੋਂ ਵਖਰੇਵਾਂ ਵੱਧਦਾ ਤੇ ਉਹਦੇ ਬਾਅਦ ਢੱਡਰੀਆਂ ਵਾਲਿਆਂ ਨੂੰ ਮਾਫੀ ਦੇਣ ਦੀ ਗੱਲ ਸਾਹਮਣੇ ਆਉਂਦੀ ਹੈ, ਇਹ ਸਮਝ ਸਕਦੇ ਹਾਂ ਵੀ ਇਸੇ ਵਖਰੇਵੇਂ ਦਾ ਕਾਰਨ ਹੈ?
ਸਾਡਾ ਕੋਈ ਸ਼੍ਰੋਮਣੀ ਕਮੇਟੀ ਨਾਲ ਵਖਰੇਵਾਂ ਨਹੀਂ, ਨਾ ਸਾਡਾ ਕੋਈ ਟਕਰਾਅ। ਸਾਡਾ ਹੈਗਾ ਮਰਜ਼ਾਦਾ ਦੀ ਉਲੰਘਣਾ ਦੀ ਗੱਲ, ਵੀ ਮਰਜ਼ਾਦਾ ਦੀ ਉਲੰਘਣਾ ਹੋਈ ਹੈ। ਤਖਤਾਂ ਦੇ, ਤਖਤ ਸਾਹਿਬਾਨਾਂ ਦੀਆਂ ਪਦਵੀਆਂ ਦਾ ਅਪਮਾਨ ਹੋਇਆ, ਤਖਤਾਂ ਦਾ ਅਪਮਾਨ ਹੋਇਆ।
ਪਰ ਜਥੇਦਾਰ ਸਾਹਿਬ ਕਹਿੰਦੇ ਨੇ ਕਿ ਇਹ ਮੈਂ ਭਰਾ ਮਾਰੂ ਜੰਗ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ।
ਕਿਹੜੇ ਜਥੇਦਾਰ?
ਅ- ਅ- ਕੁਲਦੀਪ ਸਿੰਘ ਗੜਗੱਜ ਕਹਿ ਰਹੇ ਨੇ ਕਿ ਅਸੀਂ ਭਰਾ ਮਾਰੂ ਜੰਗ ਨਾ ਹੋਵੇ, ਇਸ ਕਰਕੇ ਸਵੇਰੇ ਸਮਾਗਮ ਕੀਤਾ।
ਕਿਉਂ? ਮਤਲਬ ਜੇ ਜੇ ਨਾ ਕਰਦੇ ਤਾਂ ਉਹ ਜ਼ਿਆਦਾ ਬਿਹਤਰ ਨਹੀਂ ਸੀ? ਜੇ ਨਾ ਕਰਦਾ, ਇਹ ਨਾ ਇਹ ਕੰਮ ਕਰਦਾ, ਫਿਰ ਜ਼ਿਆਦਾ ਬਿਹਤਰ ਨਹੀਂ ਸੀ? ਹੁਣ ਉਹ ਭਰਾ ਮਾਰੂ ਦੀ ਗੱਲ ਕਰਦਾ, ਹੁਣ ਤਾਂ ਭਰਾਵਾਂ 'ਚ ਬਹੁਤ ਵੱਡਾ ਟਕਰਾਅ ਹੋ ਗਿਆ, ਸਾਰੀ ਕੌਮ ਦੇ ਵਿੱਚ ਹੀ ਬੜਾ ਵੱਡਾ ਟਕਰਾਅ ਪੈਦਾ ਹੋ ਗਿਆ। ਟਕਰਾਅ ਤਾਂ ਉਹਨੇ ਪੈਦਾ ਕੀਤਾ ਨਾ, ਜਾਂ ਸ਼੍ਰੋਮਣੀ ਕਮੇਟੀ ਨੇ ਕੀਤਾ।
ਠੀਕ।
ਮੈਂ ਕਿਹਾ, ਤੁਹਾਨੂੰ ਲੱਗਦਾ ਕਿ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾ ਰਹੀ ਹੈ?
ਇਹ ਰਾਜਨੀਤੀ ਦੀ ਦੇਣ ਹੀ ਹੈ ਸਾਰੀ, ਜੋ ਕੁਝ ਹੋ ਰਿਹਾ ਇਹ ਰਾਜਨੀਤੀ ਦੇ ਕਾਰਨ ਹੀ ਕੌਮ ਅੱਜ ਖੇਰੂ ਖੇਰੂ ਹੋਈ ਪਈ ਹੈ।
ਐਸਜੀਪੀਸੀ ਪ੍ਰਧਾਨ ਦੀ ਵੀ ਜਥੇਦਾਰ ਨਾਲ ਕਾਫੀ ਦੂਰੀਆਂ ਦੇਖੀ ਜਾ ਰਹੀ ਹੈ। ਤੁਹਾਨੂੰ ਲੱਗਦਾ ਕਿ ਐਸਜੀਪੀਸੀ ਵੀ ਅਕਾਲ ਤਖਤ ਦੇ ਫੈਸਲੇ ਨੂੰ ਲੈ ਕੇ ਦੋ ਫਾਟੇ ਹੋ ਗਈ ਹੈ?
ਦੂਰੀਆਂ ਦਾਰੀਆਂ ਕੋਈ ਨਹੀਂ ਹੈਗੀਆਂ। ਦੂਰੀਆਂ ਤਾਂ ਤਾਂ ਮੰਨੀਏ ਨਾ ਜੇ ਸਾਰਿਆਂ ਨੂੰ ਇਕਜੁੱਟ ਕਰਕੇ ਕੋਈ ਫੈਸਲਾ ਲੈਂਦੇ, ਸਮਝ ਗਏ ਨਾ ਗੱਲ? ਜਦੋਂ ਸਾਰਿਆਂ ਨੂੰ ਇਕਜੁੱਟ ਹੀ ਨਹੀਂ ਕੀਤਾ, ਇੱਕ ਥਾਂ ਤੇ ਬਿਠਾਇਆ ਨਹੀਂ, ਤੇ ਇਸ ਗੱਲ ਨੂੰ ਅਸੀਂ ਕਿੱਦਾਂ ਪ੍ਰਵਾਨ ਕਰ ਲਈਏ? ਨਹੀਂ ਮੰਨਦੇ ਅਸੀਂ।
ਅੱਛਾ, ਪਿੱਛੇ ਬੀਤੇ ਦਿਨੀ ਭਾਈ ਰਾਜੋਆਣਾ ਜੀ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਤੇ ਥਾਪਣ ਦੀ ਵੀ ਗੱਲ ਕੀਤੀ ਜਾਈ ਕਿ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੁਰਬਾਨੀ ਵਾਲੇ ਸਿੱਖ ਨੂੰ ਜਾਂ ਸਰਬਪ੍ਰਵਾਨਿਤ ਸਿੰਘ ਨੂੰ, ਕਿਸੇ ਗੁਰਮੁਖ ਆਤਮਾ ਨੂੰ ਜਥੇਦਾਰ ਲਾਉਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ, ਕਿਉਂਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਲਾਉਣ ਦੇ ਵਿਰੋਧ 'ਚ ਨਹੀਂ ਹੈਗੇ। ਅਸੀਂ ਮਰਜ਼ਾਦਾ ਦੀ ਉਲੰਘਣਾ ਦਾ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਮਰਜ਼ਾਦਾ ਦੀ ਉਲੰਘਣਾ।